ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮਲਕੀਤ ਗਰੁੱਪ ਤੇ ਇਹਨਾਂ ਦੀ ਆਈ ਵੀ ਰੀਪਰ ਦੀ ਕੁਆਲਿਟੀ ਵਾਈਜ਼ ਤੁਸੀਂ ਦੇਖੋ ਔਰ ਕਲਰ ਦੀ ਕੁਆਲਿਟੀ ਵਾਈਜ਼ ਦੇਖੋ, ਠੀਕ ਆ ਜੀ। ਇਹ ਮਤਲਬ ਪੇਂਟ ਕਰਕੇ ਇਕੱਲੀ ਇਕੱਲੀ ਚੀਜ਼ ਫਿੱਟ ਕਰਦੇ ਨੇ, ਕਈ ਹੁੰਦੇ ਨੇ ਨਾ ਮਤਲਬ, ਤੇ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ ਫੁੱਲ ਹੈਵੀ ਦੇ ਵਿੱਚ। ਇਹ ਨਹੀਂ ਵੀ ਕੋਈ ਵੀ ਆਵਾਜ਼ ਆ ਜਾਊ ਰੀਪਰ ਦੀ। ਤੁਸੀਂ ਏਸੀ ਕੈਬਨ ਵੀ ਲੈ ਸਕਦੇ ਹੋ, ਜਿਵੇਂ 4x2 ਆ, 4x4 ਵੀ ਲੈ ਸਕਦੇ ਹੋ, ਠੀਕ ਆ ਜੀ। ਠੀਕ ਆ ਜੀ, ਜਿਵੇਂ ਫੋਰਨ ਦੇ ਵਿੱਚ ਲੁੱਕ ਆ, ਉਹ ਚੀਜ਼ ਬਣਾਈ ਵੀ ਇਹਨਾਂ ਨੇ, ਜਿੱਦਾਂ ਮਗਰੋਂ ਅੱਗੇ ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਾਇਆ ਹੋਇਆ, ਠੀਕ ਆ ਜੀ। ਤੇ ਇਹ ਇਹਨਾਂ ਦਾ ਆ ਗਿਆ ਕੰਪਿਊਟਰ ਕਰਾ। ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਮਲਕੀਤ ਗਰੁੱਪ ਤੇ ਇਹਨਾਂ ਦੀ ਆਈ ਵੀ ਆ ਇੱਕ ਕੰਬਾਈਨ ਤੇ ਲੇਜ਼ਰ ਲੈਂਡ ਲਵਰ ਤੇ ਕੰਪਿਊਟਰ ਕਰਾ ਦੇਸੀ ਭਾਸ਼ਾ ਤੇ ਇੱਕ ਰੀਪਰ, ਠੀਕ ਆ। ਪਹਿਲਾਂ ਆਪਾਂ ਰੀਪਰ ਦਿਖਾ ਦਈਏ। ਰੀਪਰ ਦੀ ਕੁਆਲਿਟੀ ਵਾਈਜ਼ ਤੁਸੀਂ ਦੇਖੋ ਔਰ ਕਲਰ ਦੀ ਕੁਆਲਿਟੀ ਵਾਈਜ਼ ਦੇਖੋ, ਠੀਕ ਆ ਜੀ। ਇਦਾਂ ਲੱਗਦਾ ਮੈਂ ਕੰਪਨੀ ਕਾਰਾਂ ਨਹੀਂ ਆਉਂਦੀਆਂ ਐਨ ਰੈਪ ਹੋ ਕੇ, ਉਹ ਚੀਜ਼ ਕਰੀ ਵੀ ਆ ਐਨ ਫੁੱਲ। ਇਹ ਮਤਲਬ ਪੇਂਟ ਕਰਕੇ ਇਕੱਲੀ ਇਕੱਲੀ ਚੀਜ਼ ਫਿੱਟ ਕਰਦੇ ਨੇ, ਕਈ ਹੁੰਦੇ ਨੇ ਨਾ ਮਤਲਬ ਵੀ ਸਾਰਾ ਰੀਪਰ ਫਿੱਟ ਕਰਤਾ, ਬਾਅਦ ਚ ਪੇਂਟ ਕਰਤਾ, ਉਹ ਚੀਜ਼ ਨਹੀਂ ਹੈਗੀ। ਇਕੱਲੀ ਇਕੱਲੀ ਚੀਜ਼ ਜਿਵੇਂ ਟਰੈਕਟਰਾਂ ਦੇ ਗੱਡੀਆਂ ਦੀ ਫਿਟਿੰਗ ਹੁੰਦੀ ਆ, ਉੱਦਾਂ ਕਰਦੇ ਨੇ ਇਹ, ਠੀਕ ਆ। ਤੇ ਨੰਬਰ 1 ਚੋਇਸ ਆ, ਬਹੁਤ ਵਿਕ ਰਿਹਾ ਰੀ ਇਹਨਾਂ ਦਾ। ਤੇ ਪੁੱਛਦੇ ਆ ਕਿੰਨੇ ਇੰਚੀ ਆ। ਤੇ ਜਿਹੜਾ ਰੀਪਰ ਆ ਜੀ, ਇਹਦਾ ਪ੍ਰਾਈਸ ਹੈਗਾ 3,40,000 ਰੁਪਈਆ, ਠੀਕ ਆ। ਬੈਲਟਾਂ ਤੁਸੀਂ ਐਨ ਦੇਖ ਸਕਦੇ ਹੋ, ਫੁੱਲ ਕਵਰ ਨੇ ਤੇ 20,000 ਡਿਸਕਾਊਂਟ ਮੇਲੇ ਤੇ ਉਰੇ ਇਸ ਟਾਈਮ ਚੱਲ ਰਿਹਾ। ਵੈਸੇ ਕੰਪਨੀ ਦਾ ਰੇਟ 3,40,000 ਆ, ਠੀਕ ਆ ਜੀ। ਤੇ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ ਫੁੱਲ ਹੈਵੀ ਦੇ ਵਿੱਚ। ਇਹ ਨਹੀਂ ਵੀ ਕੋਈ ਵੀ ਆਵਾਜ਼ ਆ ਜਾਊ ਰੀਪਰ ਦੀ, ਫੁੱਲ ਸਾਇਲੈਂਟ ਰੀਪਰ ਆ, ਪੂਰੀ ਟੌਪ ਕੁਆਲਿਟੀ। ਤੇ ਜਿਹੜੀ ਇਹ ਮਸ਼ੀਨ ਖੜੀ ਇਹਨਾਂ ਦੀ ਮਲਕੀਤ, ਇਹਤੇ 50,000 ਡਿਸਕਾਊਂਟ ਚੱਲ ਰਿਹਾ ਜੀ ਮੇਲੇ ਤੇ। 27 ਲੱਖ ਰੁਪਈਆ ਇਹਦੀ ਟੌਪ ਮਾਡਲ ਦੀ ਮਤਲਬ ਰੇਟ ਆ। ਇਹਨੂੰ ਤੁਸੀਂ ਏਸੀ ਕੈਬਨ ਵੀ ਲੈ ਸਕਦੇ ਹੋ, ਜਿਵੇਂ 4x2 ਆ, 4x4 ਵੀ ਲੈ ਸਕਦੇ ਹੋ, ਠੀਕ ਆ ਜੀ। ਉਹ ਤੁਸੀਂ ਕੰਪਨੀ ਜਾ ਕੇ ਸਾਰੇ ਰੇਟ ਤੇ ਕਨਫਰਮ ਕਰ ਸਕਦੇ ਹੋ। ਜਿਹੜੇ ਇਸ ਟਾਈਮ ਮਾਡਲ ਖੜਾ, ਇਹ 27 ਲੱਖ ਰੁਪਏ ਦਾ, 50,000 ਡਿਸਕਾਊਂਟ ਮੇਲੇ ਦਾ, ਠੀਕ ਆ ਜੀ। ਜਿਵੇਂ ਫੋਰਨ ਦੇ ਵਿੱਚ ਲੁੱਕ ਆ, ਉਹ ਚੀਜ਼ ਬਣਾਈ ਵੀ ਇਹਨਾਂ ਨੇ, ਜਿੱਦਾਂ ਮਗਰੋਂ ਅੱਗੇ ਤਾਂ ਸਿੰਪਲ ਜਿਹੀਆਂ ਹੁੰਦੀਆਂ ਸੀ, ਬਹੁਤ ਵਧੀਆ ਲੁੱਕ ਵਾਈਜ਼ ਆ। ਲਓ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਬਣਾਇਆ ਹੋਇਆ, ਠੀਕ ਆ ਜੀ। ਤੇ ਇਹ ਇਹਨਾਂ ਦਾ ਆ ਗਿਆ ਕੰਪਿਊਟਰ ਕਰਾ। ਲਓ ਜੀ, ਇਹ ਆ ਗਈ ਮਸ਼ੀਨ ਦੀ ਲੁੱਕ, ਦੇਖ ਲਓ।
ਤੇ ਇਹ ਮਤਲਬ ਤੁਸੀਂ ਮੱਕੀ ਦਾ ਕਟਰ ਉਹ ਵੀ ਇਹ ਬਣਾਉਂਦੇ ਨੇ, ਠੀਕ ਆ ਜੀ। 4x4 model ਵੀ ਨੇ, ਠੀਕ ਆ। ਤੇ ਕੰਬਾਈਨ ਦੇ ਵਿੱਚ ਇਦਾਂ ਇਹ ਮਾਡਲ ਆ, ਇਹਨਾਂ ਦੇ ਤਿੰਨ ਚਾਰ ਮਾਡਲ ਨੇ ਅਲੱਗ-ਅਲੱਗ ਸ਼ੇਪ ਦੇ। ਉਹਦੇ ਵਿੱਚ ਜਿਵੇਂ ਜਿਹੜਾ ਔਗਰ ਆ, ਇਹ ਮੈਨੂਅਲ ਆ, ਉਹ 'ਚ ਆਟੋਮੈਟਿਕ ਆ, ਠੀਕ ਆ ਜੀ। ਬਹੁਤ ਫੰਕਸ਼ਨਾਂ ਦਾ ਫਰਕ ਆ। ਸਾਰਾ ਸਟੇਨਲੈਸ ਸਟੀਲ ਦੀ ਇਹ ਵਰਤਦੇ ਨੇ A to Z ਸਾਰਾ। ਤੇ ਤੁਸੀਂ ਉਹ ਵੀ ਲੈ ਸਕਦੇ ਹੋ ਜੇ ਤੁਸੀਂ ਮੱਕੀ ਦਾ ਕਟਰ ਲੈਣਾ। ਤੇ ਇਸ ਟਾਈਮ ਮੇਲੇ ਦਾ ਰੇਟ ਹੈਗਾ 27 ਲੱਖ ਰੁਪਈਆ ਜੀ।